ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ amazingtv। ਸੋ ਜਿਹੜੇ ਆਪਣੇ ਵਿਧਾਇਕ ਗੁਰਪ੍ਰੀਤ ਗੋਗੀ ਜੀ ਹੈਗੇ ਸੀ, ਉਹਨਾਂ ਦਾ ਦੇਹਾਂਤ ਹੋ ਚੁੱਕਾ ਹੋਇਆ। ਸੋ ਇਸ ਟਾਈਮ ਅਸੀਂ ਖੜੇ ਹਾਂ ਘੁਮਾਰ ਮੰਡੀ ਦੇ ਵਿੱਚ, ਕਿ ਦੇਖ ਸਕਦੇ ਹੋ ਕਿ ਘੁਮਾਰ ਮੰਡੀ ਜਿਹੜਾ ਬਾਜ਼ਾਰ ਹੈਗਾ ਵਾ, ਉਹ ਵੀ ਬਿਲਕੁਲ ਬੰਦ ਪਈਆਂ, ਬਿਲਕੁਲ ਮਾਰਕੀਟ ਪੂਰੀ ਬੰਦ ਪਈ ਹੋਈ ਹੈ। ਔਰ ਅਸੀਂ ਮਾਰਕੀਟ ਵਾਲਿਆਂ ਨਾਲ ਵੀ ਆਪਾਂ ਗੱਲਬਾਤ ਵੀ ਆਪਾਂ ਕਰਾਵਾਂਗੇ ਮੌਕੇ ਦੇ ਉੱਤੇ ਕਿ ਕਿਵੇਂ ਕਿਵੇਂ ਲੱਗਦਾ ਹੈਗਾ ਵਾ ਕਿ ਅੱਜ ਪੂਰਾ ਬਾਜ਼ਾਰ ਪੂਰਾ ਬੰਦ ਪਿਆ ਹੋਇਆ ਵਾ, ਕਿ ਜਿਹੜੇ ਆਪਣੇ ਵਿਧਾਇਕ ਗੁਰਪ੍ਰੀਤ ਸਿੰਘ ਜਿਹੜੇ ਗੋਗੀ ਜੀ ਹੈਗੇ ਸੀ, ਉਹਨਾਂ ਦਾ ਗੋਲੀ ਲੱਗਣ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ ਰਾਤ ਤੇ ਮੌਕੇ ਤੇ। ਸੋ ਅਸੀਂ ਪਹੁੰਚੇ ਹੈਗੇ ਹਾਂ ਇਸ ਟਾਈਮ ਅਸੀਂ ਘੁਮਾਰ ਮੰਡੀ ਦੇ ਵਿੱਚ। ਅਸੀਂ ਹੋਰ ਜਿਹੜੇ ਬਾਜ਼ਾਰ ਦੇ ਜਿਹੜੇ ਮਾਰਕੀਟ ਦੇ ਜਿਹੜੇ ਬੰਦੇ ਹੈਗੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ ਮੌਕੇ ਦੇ ਉੱਤੇ। ਔਰ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਾਜ਼ਾਰ ਪੂਰਾ ਬੰਦ ਹੋਇਆ ਪਿਆ, ਸਾਰੀਆਂ ਦੁਕਾਨਾਂ ਬੰਦ ਹੋਈਆਂ ਪਈਆਂ ਹੈਗੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਘੁਮਾਰ ਮੰਡੀ ਦੇ ਵਿੱਚ ਪੂਰੀ ਚਹਿਲ ਪਹਿਲ ਹੁੰਦੀ ਸੀ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਆਪਣੇ ਵਿਧਾਇਕ ਗੁਰਪ੍ਰੀਤ ਸਿੰਘ ਜਿਹੜੇ ਗੋਗੀ ਜੀ ਹੈਗੇ ਸੀ, ਉਹਨਾਂ ਦਾ ਦੇਹਾਂਤ ਹੋ ਚੁੱਕਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਦੁਕਾਨਦਾਰ ਹੈਗੇ ਆ, ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਇਹਨਾਂ ਕੀ ਕਹਿੰਦੇ ਹੈਗੇ ਨੇ। ਬਿਲਕੁਲ ਤੁਸੀਂ ਦੇਖਦੇ ਕਰਾਨੇ ਆ, ਦੁਕਾਨਦਾਰ ਜਿਹੜੇ ਇੱਥੇ ਹੈਗੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਨੇ ਹੈਗੇ ਆ, ਉਹ ਕੀ ਕਹਿੰਦੇ ਹੈਗੇ ਨੇ ਕਿ ਜਿਵੇਂ ਕਿ ਅੱਜ ਪੂਰਾ ਬਾਜ਼ਾਰ ਬੰਦ ਪਿਆ ਹੋਇਆ। ਤੁਸੀਂ ਦੇਖ ਸਕਦੇ ਹੋ, ਇਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ। ਆਪਣਾ ਭਾਜੀ, ਕਿਵੇਂ ਲੱਗਦਾ ਅੱਜ ਗੁਰਪ੍ਰੀਤ ਸਿੰਘ ਜਿਹੜੇ ਗੋਗੀ ਜੀ ਹੈਗੇ ਸੀ, ਉਹਨਾਂ ਦੀ ਦੇਹਾਂਤ ਹੋ ਗਿਆ ਹੋਇਆ, ਤੁਸੀਂ ਬਾਜ਼ਾਰ ਵਾਲੇ ਹੋ, ਕਿਵੇਂ ਲੱਗਦਾ ਹੈਗਾ ਉਹ ਕੀ?
ਬੜੇ ਅਫਸੋਸ ਵਾਲੀ ਗੱਲ ਹੈ। ਇੱਕ ਤਾਂ ਯਕੀਨ ਨਹੀਂ ਆ ਰਿਹਾ, ਸੱਚੀ ਗੱਲ ਤਾਂ ਹੈ, ਇਸ ਗੱਲ ਦਾ ਯਕੀਨ ਨਹੀਂ ਆ ਰਿਹਾ, ਪਰ ਬੜੇ ਅਫਸੋਸ ਦੀ ਗੱਲ ਹੈਗੀ ਆ।
ਜੀ ਜੀ
ਜਿਹੜੇ ਸਾਡੇ ਇੰਨੇ ਵਧੀਆ ਨੇਤਾ ਜਿਹੜੇ ਸਾਡੇ ਪੂਰੇ ਘੁਮਾਰ ਮੰਡੀ, ਦਿਆਲ ਨਗਰ, ਕ੍ਰਿਸ਼ਨਾ ਨਗਰ, ਗੋਬਿੰਦ ਨਗਰ ਸਾਰਿਆਂ ਨੂੰ ਕਵਰ ਕਰਦੇ ਸੀਗੇ।
ਜੀ ਜੀ ਜੀ। ਤੇ ਉਹਨਾਂ ਪਤਾ ਲੱਗਿਆ ਕਿ ਕਿਵੇਂ ਡੈਥ ਹੋਈ ਉਹਨਾਂ ਦੀ?
ਅਤੇ ਇਹ ਤਾਂ ਇੱਕਦਮ ਪਤਾ ਇਹਦੇ ਬਾਰੇ ਕੋਈ ਨੌਲੇਜ ਨਹੀਂ।
ਜੀ।
ਇਹ ਤਾਂ ਰਾਤੀ ਸਾਨੂੰ ਤਾਂ ਸਵੇਰੇ ਹੀ ਖਬਰ, ਸਾਨੂੰ ਤਾਂ ਸਵੇਰੇ ਹੀ ਖਬਰ ਪਤਾ ਲੱਗੀ ਹੈ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ? ਤੁਹਾਨੂੰ ਕਿੰਨੇ ਪਤਾ? ਜੀ।
ਹਾਂ
ਤੇ ਤੁਹਾਡੇ ਇਲਾਕੇ ਦੇ ਹੈਗੇ, ਬੜੇ ਅੱਛੇ ਹੈਗੇ ਨੇ ਉਹ, ਤੇ ਉਹਨਾਂ ਵਾਸਤੇ ਕੋਈ ਉਹਨਾਂ ਦੇ ਕੋਈ ਯਾਦ ਤਾਜ਼ੀ ਕੋਈ ਯਾਦ ਕੋਈ ਉਹਨਾਂ ਦੀ ਕੋਈ?
ਜੀ, ਆਹ ਹੁਣ ਉਹਦੇ ਵਿਚਾਰੇ ਉਹਦੇ ਨਿਕਲੇ ਸੀ ਜਿਹੜੇ ਆਪਾਂ ਵੋਟਾਂ ਦੇ ਨਾ, ਜਦੋਂ ਭਗਵੰਤ ਮਾਨ ਜੀ ਆਏ ਸੀ, ਉਹਨਾਂ ਦੇ ਨਾਲ ਬੜੇ ਅੱਛੇ ਤਰੀਕੇ ਨਾਲ ਸਾਰਿਆਂ ਨੇ ਸਵਾਗਤ ਕੀਤਾ ਸੀਗਾ।
ਜੀ ਜੀ ਜੀ
ਉਸ ਤੋਂ ਬਾਅਦ ਹੁਣ ਅੱਜ ਖਬਰ ਪਤਾ ਲੱਗੀ ਜੀ 15 ਦਿਨ ਬਾਅਦ ਨਾ, ਦੇਖ ਲਓ ਕੀ ਹਾਲ ਹੋ ਗਿਆ।
ਜੀ ਜੀ। ਤੇ ਅੱਜ ਤੁਸੀਂ ਪੂਰਾ ਬਾਜ਼ਾਰ ਬੰਦ ਕੀਤਾ ਹੈਗਾ ਵਾ, ਕੀ ਕਹਿਣਾ ਚਾਹੋਗੇ?
ਇਹ ਉਹਨਾਂ ਦੇ ਦੇਖੋ ਬਾਜ਼ਾਰ ਵਾਲੇ ਉਹਨਾਂ ਦੇ ਨਾਲ ਸੀਗੇ ਸਾਰੇ, ਤੇ ਇਸ ਕਰਕੇ ਉਹਨਾਂ ਦਾ ਸ਼ੋਕ ਦੇ ਵਾਸਤੇ ਅਸੀਂ ਸਾਰਿਆਂ ਨੇ ਮਾਰਕੀਟ ਬੰਦ ਕੀਤੀ ਹੈਗੀ।
ਜੀ। ਯਾਨੀ ਕਿ ਸ਼ੋਕ ਕਰ ਰਹੇ ਹੋ ਪੂਰਾ?
ਹਾਂਜੀ ਹਾਂਜੀ, ਉਹਨਾਂ ਦਾ ਅਫਸੋਸ ਕਰ ਰਹੇ ਜੀ ਉਹਨਾਂ ਦਾ।
ਜੀ ਬਿਲਕੁਲ। ਤੇ ਆਪਾਂ ਬਾਜ਼ਾਰ ਵਾਲਿਆਂ ਨਾਲ ਇੰਨਾ ਕਹਿਣਾ ਹੈਗਾ ਕਿ ਅਸੀਂ ਗੁਰਪ੍ਰੀਤ ਜਿਹੜੇ ਗੋਗੀ ਜੀ ਹੈਗੇ, ਅਸੀਂ ਉਹਨਾਂ ਦਾ ਅਫਸੋਸ ਕਰ ਰਹੇ ਹੈਗੇ। ਅਸੀਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਾਵਾਂਗੇ। ਤੇ ਦੇਖ ਸਕਦੇ ਹੋ ਕਿ ਪੂਰਾ ਬਾਜ਼ਾਰ ਕਿਵੇਂ ਬੰਦ ਹੋਇਆ ਪਿਆ ਹੈਗਾ ਵਾ, ਔਰ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਾਉਂਦੇ ਹੈਗੇ ਆ। ਦੇਖ ਸਕਦੇ ਹੋ ਕਿ ਜਿਹੜੇ ਸਿਕਿਉਰਿਟੀ ਗਾਰਡ ਵੀ ਜਿਹੜੇ ਹੈਗੇ ਨੇ, ਉਹ ਦੁਕਾਨਾਂ ਦੇ ਮੂਹਰੇ ਬਿਲਕੁਲ ਬਾਹਰ ਖੜੇ ਹੋਏ ਨੇ ਕਿ ਅੱਜ ਜਿਹੜੇ ਗੁਰਪ੍ਰੀਤ ਵਿਧਾਇਕ ਜਿਹੜੇ ਗੁਰਪ੍ਰੀਤ ਗੋਗੀ ਜੀ ਹੈਗੇ ਸੀ, ਉਹਨਾਂ ਦਾ ਇਹ ਸ਼ੋਕ ਮਨਾ ਰਹੇ ਹੈਗੇ ਨੇ। ਔਰ ਦੇਖ ਸਕਦੇ ਹੋ ਕਿ ਪੂਰਾ ਕਿੱਦਾਂ ਬਾਜ਼ਾਰ ਬੰਦ ਪਿਆ ਹੋਇਆ ਔਰ ਪੁਲਿਸ ਦੀਆਂ ਗੱਡੀਆਂ ਬੰਦ ਹੋਈਆਂ, ਅੱਗੇ ਪੂਰੇ ਬੈਰੀਅਰ ਗੇਟ ਲਗਾਏ ਵੀ ਹੋਏ ਆ। ਅਸੀਂ ਹੈ ਹੋਰ ਜਣਾ ਵੀ ਆਪਾਂ ਗੱਲਬਾਤ ਕਰਾਉਂਦੇ ਹਾਂ, ਜਿਹੜੇ ਦੁਕਾਨਦਾਰ ਜਿਹੜੇ ਬਾਹਰ ਬੈਠੇ ਹੋਏ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਉਂਦੇ ਹੈਗੇ ਆ ਕਿੱਦਾਂ।
ਭਾਜੀ ਕਿਵੇਂ?
ਗੋਗੀ ਬਹੁਤ ਮਾੜਾ ਹੋਇਆ ਜੀ, ਗੋਗੀ ਜੀ ਸੁਣ ਕੇ ਨਿਊਜ਼ ਤੇ ਸਾਰੀ ਖਬਰ ਆਈ, ਬਾਜ਼ਾਰ ਪੂਰਾ ਬੰਦ ਪਿਆ ਜੀ, ਉਹਨਾਂ ਕਰਕੇ ਪੂਰਾ ਇਕੱਠ ਹੋਇਆ ਪਿਆ, ਮਾਰਕੀਟ ਸਾਰੀ ਬੰਦ ਪਈ ਜੀ।
ਜੀ। ਜੀ।
ਬਹੁਤ ਦੁੱਖ ਲੱਗਿਆ ਗੱਲ ਸੁਣ ਕੇ ਸਾਨੂੰ।
ਜੀ।
ਬਹੁਤ ਮਾੜੀ ਖਬਰ ਹੋਈ ਸਾਨੂੰ। ਮੱਕੀ ਮੋਬਾਈਲ ਤੇ ਦੇਖਿਆ ਜੀ, ਸਵੇਰੇ ਮਾਰਕੀਟ ਆਏ, ਇੱਥੇ ਦੁਕਾਨ ਖੁੱਲ੍ਹਣ ਲੱਗੇ ਸੀ ਪਤਾ ਲੱਗਿਆ ਵੀ ਇੱਦਾਂ ਹੋ ਗਿਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਤੁਹਾਨੂੰ? ਜੀ।
ਬਹੁਤ ਦੁੱਖ ਲੱਗਿਆ ਸਾਨੂੰ ਸੁਣ ਕੇ।
ਤੇ ਕੋਈ ਉਹਨਾਂ ਦੀ ਕੋਈ ਪੁਰਾਣੀ ਕੋਈ ਯਾਦ ਕੋਈ ਉਹਨਾਂ ਦੀ?
ਯਾਰ ਵੀ ਸਾਰਾ ਕੁਝ ਵਧੀਆ ਕੰਮ ਕੀਤਾ ਮਹੱਲੇਦਾਰੀ ਦਾ, ਸੁਣਿਆ ਜਾਂਦਾ ਨਾਮ, ਪੂਰਾ ਪਰਿਵਾਰ ਵਧੀਆ ਸੀ ਆਪੀ ਬਹੁਤ ਵਧੀਆ ਬੰਦੇ ਸੀ ਬਹੁਤ ਵਧੀਆ ਬੰਦੇ, ਲੇਕਿਨ ਮਾੜਾ ਕੰਮ ਹੋਇਆ।
ਜੀ। ਜੀ। ਬਿਲਕੁਲ ਦੇਖ ਸਕਦੇ ਹੋ ਕਿ ਅੱਜ ਇਹਨਾਂ ਦਾ ਕਹਿਣਾ ਬਹੁਤ ਮਾੜਾ ਕੰਮ ਹੈ। ਅਸੀਂ ਅੰਕਲ ਜੀ ਨਾਲ ਵੀ ਆਪਾਂ ਗੱਲਬਾਤ ਕਰਨੇ। ਅੰਕਲ ਜੀ, ਕਿੱਦਾਂ ਵਿਧਾਇਕ ਸਾਹਿਬ ਆਪਣੇ ਜਿਹੜੇ
ਹਾਂਜੀ। ਹਾਂ, ਬਹੁਤ ਬਹੁਤ ਅੱਛੇ ਆਦਮੀ, ਬਹੁਤ ਗੁੱਡ, ਜਨਤਾ ਉਹਨਾਂ ਨੂੰ ਬਹੁਤ ਲਾਈਕ ਕਰਦੀ ਜੀ ਔਰ ਬਹੁਤ ਅੱਛੀ ਇਹਨਾਂ ਦੀ ਘਟਨਾ ਸੁਣ ਕੇ ਸਭ ਨੂੰ ਅਫਸੋਸ ਦੀ ਘੜੀ ਹੈ।
ਤੇ ਅੱਜ ਅੰਕਲ ਜੀ ਤੁਸੀਂ ਦੁਕਾਨ ਤੁਸੀਂ ਬੰਦ ਕੀਤੀ ਹੈ ਤੇ ਸ਼ੋਕ ਮਨਾ ਰਹੇ ਹੋ ਤੁਸੀਂ,
ਹਾਂਜੀ ਹਾਂ, ਬੈਠ ਕੇ ਸ਼ੌਕ ਮਨਾ ਰਹੇ, ਕਿਆ ਕੀਤਾ ਜਾ ਸਕਦਾ, ਠੀਕ ਹੀ।
ਤੇ ਉਹਨਾਂ ਦੀ ਕੋਈ ਪੁਰਾਣੀ ਕੋਈ ਯਾਦ ਉਹਨਾਂ ਦੀ ਕੋਈ?
ਹਾਂ, ਬਸ ਸਭ ਠੀਕ ਹੈ ਜੀ, ਓਕੇ, ਗੁੱਡ।
ਉਹ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਅਸੀਂ ਉਹਨਾਂ ਜਿਹੜੇ ਗੁਰਪ੍ਰੀਤ ਜਿਹੜੇ ਗੋਗੀ ਜੀ ਹੈਗੇ ਆ, ਅਸੀਂ ਪੂਰਾ ਬਾਜ਼ਾਰ ਬੰਦ ਕੀਤਾ ਹੋਇਆ ਹੈਗਾ, ਉਹਨਾਂ ਦਾ ਸ਼ੋਕ ਮਨਾ ਰਹੇ ਹੈਗੇ ਆ। ਔਰ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਔਰ ਦੇਖ ਸਕਦੇ ਹੋ ਪੂਰਾ ਬਾਜ਼ਾਰ ਇੱਕ ਵਾਰੀ ਮੈਂ ਦਿਖਾਵਾਂਗਾ ਤੁਹਾਨੂੰ ਆਪਣੇ ਅਮੇਜ਼ਿੰਗ ਟੀਵੀ ਚੈਨਲ ਦੇ ਕਿੱਦਾਂ ਪੂਰਾ ਬਾਜ਼ਾਰ ਬੰਦ ਪਿਆ। ਔਰ ਸੋ ਕਿ ਇਸ ਬਾਜ਼ਾਰ ਦੇ ਵਿੱਚ ਪੂਰੀ ਚਹਿਲ ਪਹਿਲ ਹੁੰਦੀ ਸੀ, ਪਰ ਕਿਤੇ ਨਾ ਕਿਤੇ ਜਾ ਕੇ ਅੱਜ ਇਹ ਜਿਹੜਾ ਬਾਜ਼ਾਰ ਹੈ ਪੂਰਾ ਅੱਜ ਸ਼ੋਕ ਮਨਾ ਰਿਹਾ। ਵਿਧਾਇਕ ਜਿਹੜੇ ਗੁਰਪ੍ਰੀਤ ਜਿਹੜੇ ਗੋਗੀ ਜੀ ਹੈਗੇ ਸੀ, ਉਹਨਾਂ ਦਾ ਦੇਹਾਂਤ ਹੋ ਚੁੱਕਾ ਹੋਇਆ। ਔਰ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਜਿਹੜੇ ਆਪਣੇ ਵਿਧਾਇਕ ਗੁਰਪ੍ਰੀਤ ਗੋਗੀ ਜੀ ਹੈਗੇ ਸੀ, ਉਹਨਾਂ ਦਾ ਦੇਹਾਂਤ ਹੋ ਚੁੱਕਾ ਹੋਇਆ। ਸੋ ਇਸ ਟਾਈਮ ਅਸੀਂ ਖੜੇ ਹਾਂ ਘੁਮਾਰ ਮੰਡੀ ਦੇ ਵਿੱਚ, ਕਿ ਦੇਖ ਸਕਦੇ ਹੋ ਕਿ ਘੁਮਾਰ ਮੰਡੀ ਜਿਹੜਾ ਬਾਜ਼ਾਰ ਹੈਗਾ ਵਾ ਉਹ ਵੀ ਬਿਲਕੁਲ ਬੰਦ ਪਈਆਂ, ਬਿਲਕੁਲ ਮਾਰਕੀਟ ਪੂਰੀ ਬੰਦ ਪਈ ਹੋਈ ਹੈ। ਔਰ ਅਸੀਂ ਮਾਰਕੀਟ ਵਾਲਿਆਂ ਨਾਲ ਵੀ ਆਪਾਂ ਗੱਲਬਾਤ ਵੀ ਆਪਾਂ ਕਰਾਵਾਂਗੇ ਮੌਕੇ ਦੇ ਉੱਤੇ ਕਿ ਕਿਵੇਂ ਕਿਵੇਂ ਲੱਗਦਾ ਹੈਗਾ ਵਾ ਕਿ ਅੱਜ ਪੂਰਾ ਬਾਜ਼ਾਰ ਪੂਰਾ ਬੰਦ ਪਿਆ ਹੋਇਆ ਵਾ, ਕਿ ਜਿਹੜੇ ਆਪਣੇ ਵਿਧਾਇਕ ਗੁਰਪ੍ਰੀਤ ਸਿੰਘ ਜਿਹੜੇ ਗੋਗੀ ਜੀ ਹੈਗੇ ਸੀ, ਉਹਨਾਂ ਦਾ ਗੋਲੀ ਲੱਗਣ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ ਰਾਤ ਤੇ ਮੌਕੇ ਤੇ। ਸੋ ਅਸੀਂ ਪਹੁੰਚੇ ਹੈਗੇ ਹਾਂ ਇਸ ਟਾਈਮ ਅਸੀਂ ਘੁਮਾਰ ਮੰਡੀ ਦੇ ਵਿੱਚ। ਅਸੀਂ ਹੋਰ ਜਿਹੜੇ ਬਾਜ਼ਾਰ ਦੇ ਜਿਹੜੇ ਮਾਰਕੀਟ ਦੇ ਜਿਹੜੇ ਬੰਦੇ ਹੈਗੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ ਮੌਕੇ ਦੇ ਉੱਤੇ। ਔਰ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਾਜ਼ਾਰ ਪੂਰਾ ਬੰਦ ਹੋਇਆ ਪਿਆ, ਸਾਰੀਆਂ ਦੁਕਾਨਾਂ ਬੰਦ ਹੋਈਆਂ ਪਈਆਂ ਹੈਗੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਘੁਮਾਰ ਮੰਡੀ ਦੇ ਵਿੱਚ ਪੂਰੀ ਚਹਿਲ ਪਹਿਲ ਹੁੰਦੀ ਸੀ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਆਪਣੇ ਵਿਧਾਇਕ ਗੁਰਪ੍ਰੀਤ ਸਿੰਘ ਜਿਹੜੇ ਗੋਗੀ ਜੀ ਹੈਗੇ ਸੀ, ਉਹਨਾਂ ਦਾ ਦੇਹਾਂਤ ਹੋ ਚੁੱਕਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਦੁਕਾਨਦਾਰ ਹੈਗੇ ਆ, ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਇਹਨਾਂ ਕੀ ਕਹਿੰਦੇ ਹੈਗੇ ਨੇ। ਬਿਲਕੁਲ ਤੁਸੀਂ ਦੇਖਦੇ ਕਰਾਨੇ ਆ, ਦੁਕਾਨਦਾਰ ਜਿਹੜੇ ਇੱਥੇ ਹੈਗੇ ਨੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਨੇ ਹੈਗੇ ਆ, ਉਹ ਕੀ ਕਹਿੰਦੇ ਹੈਗੇ ਨੇ ਕਿ ਜਿਵੇਂ ਕਿ ਅੱਜ ਪੂਰਾ ਬਾਜ਼ਾਰ ਬੰਦ ਪਿਆ ਹੋਇਆ। ਤੁਸੀਂ ਦੇਖ ਸਕਦੇ ਹੋ, ਇਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ। ਆਪਣਾ ਭਾਜੀ, ਕਿਵੇਂ ਲੱਗਦਾ ਅੱਜ ਗੁਰਪ੍ਰੀਤ ਸਿੰਘ ਜਿਹੜੇ ਗੋਗੀ ਜੀ ਹੈਗੇ ਸੀ, ਉਹਨਾਂ ਦੀ ਦੇਹਾਂਤ ਹੋ ਗਿਆ ਹੋਇਆ, ਤੁਸੀਂ ਬਾਜ਼ਾਰ ਵਾਲੇ ਹੋ, ਕਿਵੇਂ ਲੱਗਦਾ ਹੈਗਾ ਉਹ
ਬੜੇ ਅਫਸੋਸ ਵਾਲੀ ਗੱਲ ਹੈ, ਇੱਕ ਤਾਂ ਯਕੀਨ ਨਹੀਂ ਆ ਰਿਹਾ, ਸੱਚੀ ਗੱਲ ਤਾਂ ਹੈ, ਇਸ ਗੱਲ ਦਾ ਯਕੀਨ ਨਹੀਂ ਆ ਰਿਹਾ, ਪਰ ਬੜੇ ਅਫਸੋਸ ਦੀ ਗੱਲ ਹੈਗੀ ਆ ਜਿਹੜੇ ਸਾਡੇ ਇੰਨੇ ਵਧੀਆ ਨੇਤਾ ਜਿਹੜੇ ਸਾਡੇ ਪੂਰੇ ਘੁਮਾਰ ਮੰਡੀ, ਦਿਆਲ ਨਗਰ, ਕ੍ਰਿਸ਼ਨਾ ਨਗਰ, ਗੋਬਿੰਦ ਨਗਰ ਸਾਰਿਆਂ ਨੂੰ ਕਵਰ ਕਰਦੇ ਸੀਗੇ।
ਜੀ।
ਅਤੇ ਇਹ ਤਾਂ
ਉਹਨਾਂ ਪਤਾ ਲੱਗਿਆ ਕਿ ਕਿਵੇਂ ਡੈਥ ਹੋਈ ਉਹਨਾਂ ਦੀ?
ਇਹਦੇ ਬਾਰੇ ਕੋਈ ਨੌਲੇਜ ਨਹੀਂ। ਇਹ ਤਾਂ ਰਾਤੀ ਹੁਣ ਰਾਤੀ ਸੰਦ ਸਵੇਰੇ ਸੰਦ ਸਵੇਰੇ ਹੀ ਖਬਰ ਪਤਾ ਲੱਗੀ ਹੈ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਤੁਹਾਨੂੰ? ਜੀ। ਤੇ ਤੁਹਾਡੇ ਇਲਾਕੇ ਦੇ ਹੈਗੇ ਬੜੇ ਅੱਛੇ ਹੈਗੇ ਨੇ ਉਹ, ਤੇ ਉਹਨਾਂ ਵਾਸਤੇ ਕੋਈ ਉਹਨਾਂ ਦੇ ਕੋਈ ਯਾਦ ਤਾਜ਼ੀ, ਕੋਈ ਯਾਦ ਕੋਈ ਉਹਨਾਂ ਦੀ ਕੋਈ?
ਹੁਣ ਉਹਦੇ ਵਿਚਾਰੇ ਉਹਦੇ ਨਿਕਲੇ ਸੀ ਜਿਹੜੇ ਆਪਾਂ ਵੋਟਾਂ ਦੇ ਨਾ, ਜਦੋਂ ਭਗਵੰਤ ਮਾਨ ਜੀ ਆਏ ਸੀ, ਉਹਨਾਂ ਦੇ ਨਾਲ ਬੜੇ ਅੱਛੇ ਤਰੀਕੇ ਨਾਲ ਸਾਰਿਆਂ ਨੇ ਸਵਾਗਤ ਕੀਤਾ ਸੀਗਾ। ਉਸ ਤੋਂ ਬਾਅਦ ਹੁਣ ਅੱਜ ਖਬਰ ਪਤਾ ਲੱਗੀ 15 ਦਿਨ ਬਾਅਦ ਨਾ, ਦੇਖ ਲਓ ਕੀ ਹਾਲ ਹੋ ਗਿਆ।
ਜੀ, ਤੇ ਅੱਜ ਤੁਸੀਂ ਪੂਰਾ ਬਾਜ਼ਾਰ ਬੰਦ ਕੀਤਾ ਹੈਗਾ ਵਾ, ਕੀ ਕਹਿਣਾ ਚਾਹੁੰਦੇ?
ਇਹ ਉਹਨਾਂ ਦੇ ਦੇਖੋ ਬਾਜ਼ਾਰ ਵਾਲੇ ਉਹਨਾਂ ਦੇ ਨਾਲ ਸੀਗੇ ਸਾਰੇ, ਤੇ ਇਸ ਕਰਕੇ ਉਹਨਾਂ ਦਾ ਸ਼ੋਕ ਦੇ ਵਾਸਤੇ ਅਸੀਂ ਸਾਰਿਆਂ ਨੇ ਮਾਰਕੀਟ ਬੰਦ ਕੀਤੀ।
ਯਾਨੀ ਕਿ ਸ਼ੋਕ ਕਰ ਰਹੇ ਹੋ?
ਹਾਂਜੀ, ਉਹਨਾਂ ਦਾ ਅਫਸੋਸ ਕਰ ਰਹੇ ਹਾਂ ਉਹਨਾਂ ਦਾ।
ਜੀ ਬਿਲਕੁਲ, ਤੇ ਆਪਾਂ ਬਾਜ਼ਾਰ ਵਾਲਿਆਂ ਨਾਲ ਇਹਨਾਂ ਕਹਿਣਾ ਹੈਗਾ ਕਿ ਅਸੀਂ ਗੁਰਪ੍ਰੀਤ ਜਿਹੜੇ ਗੋਗੀ ਜੀ ਹੈਗੇ, ਅਸੀਂ ਉਹਨਾਂ ਦਾ ਅਫਸੋਸ ਕਰ ਰਹੇ ਹੈਗੇ। ਅਸੀਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਾਵਾਂਗੇ। ਤੇ ਦੇਖ ਸਕਦੇ ਹੋ ਕਿ ਪੂਰਾ ਬਾਜ਼ਾਰ ਕਿਵੇਂ ਬੰਦ ਹੋਇਆ ਪਿਆ ਹੈਗਾ ਵਾ, ਔਰ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਾਉਂਦੇ ਹੈਗੇ। ਦੇਖ ਸਕਦੇ ਹੋ ਕਿ ਜਿਹੜੇ ਸਿਕਿਉਰਿਟੀ ਗਾਰਡ ਵੀ ਜਿਹੜੇ ਹੈਗੇ ਨੇ, ਉਹ ਦੁਕਾਨਾਂ ਦੇ ਮੂਹਰੇ ਬਿਲਕੁਲ ਬਾਹਰ ਖੜੇ ਹੋਏ ਨੇ ਕਿ ਅੱਜ ਜਿਹੜੇ ਗੁਰਪ੍ਰੀਤ ਵਿਧਾਇਕ ਜਿਹੜੇ ਗੁਰਪ੍ਰੀਤ ਗੋਗੀ ਜੀ ਹੈਗੇ ਸੀ, ਉਹਨਾਂ ਦਾ ਇਹ ਸ਼ੋਕ ਮਨਾ ਰਹੇ ਹੈਗੇ ਨੇ। ਔਰ ਦੇਖ ਸਕਦੇ ਹੋ ਕਿ ਪੂਰਾ ਕਿੱਦਾਂ ਬਾਜ਼ਾਰ ਬੰਦ ਪਿਆ ਹੋਇਆ ਔਰ ਪੁਲਿਸ ਦੀਆਂ ਗੱਡੀਆਂ ਬੰਦ ਹੋਈਆਂ, ਅੱਗੇ ਪੂਰੇ ਬੈਰੀਅਰ ਗੇਟ ਲਗਾਏ ਵੀ ਹੋਏ ਆ। ਅਸੀਂ ਹੈ ਹੋਰ ਜਣਾ ਵੀ ਆਪਾਂ ਗੱਲਬਾਤ ਕਰਾਉਂਦੇ ਹਾਂ, ਜਿਹੜੇ ਦੁਕਾਨਦਾਰ ਜਿਹੜੇ ਬਾਹਰ ਬੈਠੇ ਹੋਏ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਉਂਦੇ ਹੈਗੇ ਆ। ਕਿੱਦਾਂ ਭਾਜੀ, ਕਿਵੇਂ?
ਗੋਗੀ ਬਹੁਤ ਮਾੜਾ ਹੋਇਆ ਜੀ, ਗੋਗੀ ਜੀ ਸੁਣ ਕੇ ਨਿਊਜ਼ ਤੇ ਸਾਰੀ ਖਬਰ ਆਈ, ਬਾਜ਼ਾਰ ਪੂਰਾ ਬੰਦ ਪਿਆ ਜੀ, ਉਹਨਾਂ ਕਰਕੇ ਪੂਰਾ ਇਕੱਠ ਹੋਇਆ ਪਿਆ, ਮਾਰਕੀਟ ਸਾਰੀ ਬੰਦ ਪਈ ਜੀ।
ਜੀ। ਜੀ।
ਬਹੁਤ ਦੁੱਖ ਲੱਗਿਆ ਗੱਲ ਸੁਣ ਕੇ ਸਾਨੂੰ।
ਜੀ।
ਬਹੁਤ ਮਾੜੀ ਖਬਰ ਹੋਈ ਸਾਨੂੰ। ਮੱਕੀ ਮੋਬਾਈਲ ਤੇ ਦੇਖਿਆ ਜੀ, ਸਵੇਰੇ ਮਾਰਕੀਟ ਆਏ, ਇੱਥੇ ਦੁਕਾਨ ਖੁੱਲ੍ਹਣ ਲੱਗੇ ਸੀ ਪਤਾ ਲੱਗਿਆ ਵੀ ਇਦਾਂ ਹੋ ਗਿਆ, ਬਹੁਤ ਦੁੱਖ ਲੱਗਿਆ ਸਾਨੂੰ ਸੁਣ ਕੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਤੁਹਾਨੂੰ? ਜੀ। ਤੇ ਕੋਈ ਉਹਨਾਂ ਦੀ ਕੋਈ ਪੁਰਾਣੀ ਕੋਈ ਯਾਦ ਕੋਈ ਉਹਨਾਂ ਦੀ?
ਯਾਰ ਵੀ ਸਾਰਾ ਕੁਝ ਵਧੀਆ ਕੰਮ ਕੀਤਾ ਮਹੱਲੇਦਾਰੀ ਦਾ, ਸੁਣਿਆ ਜਾਂਦਾ ਨਾਮ, ਪੂਰਾ ਪਰਿਵਾਰ ਵਧੀਆ ਸੀ ਆਪੀ ਬਹੁਤ ਵਧੀਆ ਬੰਦੇ ਸੀ ਬਹੁਤ ਵਧੀਆ ਬੰਦੇ, ਲੇਕਿਨ ਮਾੜਾ ਕੰਮ ਹੋਇਆ ਸੀ।
ਜੀ। ਜੀ। ਬਿਲਕੁਲ, ਦੇਖ ਸਕਦੇ ਹੋ ਕਿ ਅੱਜ ਇਹਨਾਂ ਦਾ ਕਹਿਣਾ ਬਹੁਤ ਮਾੜਾ ਕੰਮ ਹੈ। ਅਸੀਂ ਅੰਕਲ ਜੀ ਨਾਲ ਵੀ ਆਪਾਂ ਗੱਲਬਾਤ ਕਰਨੇ। ਅੰਕਲ ਜੀ, ਕਿੱਦਾਂ ਵਿਧਾਇਕ ਸਾਹਿਬ?
ਹਾਂਜੀ। ਹਾਂ, ਬਹੁਤ ਬਹੁਤ ਅੱਛੇ ਆਦਮੀ, ਬਹੁਤ ਗੁੱਡ, ਜਨਤਾ ਉਹਨਾਂ ਨੂੰ ਬਹੁਤ ਲਾਈਕ ਕਰਦੀ ਜੀ ਔਰ ਬਹੁਤ ਅੱਛੀ ਇਹਨਾਂ ਦੀ ਘਟਨਾ ਸੁਣ ਕੇ ਸਭ ਨੂੰ ਅਫਸੋਸ ਦੀ ਘੜੀ ਹੈ।
ਅੱਜ ਅੰਕਲ ਜੀ ਤੁਸੀਂ ਦੁਕਾਨ ਤੁਸੀਂ ਬੰਦ ਕੀਤੀ ਹੈ ਤੇ ਸ਼ੋਕ ਮਨਾ ਰਹੇ ਹੋ?
ਹਾਂਜੀ ਹਾਂ, ਬੈਠ ਕੇ ਸ਼ੌਕ ਮਨਾ ਰਹੇ ਹਾਂ, ਕਿਆ ਕੀਤਾ ਜਾ ਸਕਦਾ, ਠੀਕ ਹੀ।
ਤੇ ਉਹਨਾਂ ਦੀ ਕੋਈ ਪੁਰਾਣੀ ਕੋਈ ਯਾਦ ਉਹਨਾਂ ਦੀ?
ਹਾਂ, ਬਸ ਸਭ ਠੀਕ ਹੈ ਜੀ, ਓਕੇ, ਗੁੱਡ।
ਉਹ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਅਸੀਂ ਉਹਨਾਂ ਜਿਹੜੇ ਗੁਰਪ੍ਰੀਤ ਜਿਹੜੇ ਗੋਗੀ ਜੀ ਹੈਗੇ ਆ, ਅਸੀਂ ਪੂਰਾ ਬਾਜ਼ਾਰ ਬੰਦ ਕੀਤਾ ਹੋਇਆ ਹੈਗਾ, ਉਹਨਾਂ ਦਾ ਸ਼ੋਕ ਮਨਾ ਰਹੇ ਹੈਗੇ ਆ। ਔਰ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਔਰ ਦੇਖ ਸਕਦੇ ਹੋ ਪੂਰਾ ਬਾਜ਼ਾਰ ਇੱਕ ਵਾਰੀ ਮੈਂ ਦਿਖਾਵਾਂਗਾ ਤੁਹਾਨੂੰ ਆਪਣੇ ਅਮੇਜ਼ਿੰਗ ਟੀਵੀ ਚੈਨਲ ਦੇ ਕਿੱਦਾਂ ਪੂਰਾ ਬਾਜ਼ਾਰ ਬੰਦ ਪਿਆ। ਔਰ ਸੋ ਕਿ ਇਸ ਬਾਜ਼ਾਰ ਦੇ ਵਿੱਚ ਪੂਰੀ ਚਹਿਲ ਪਹਿਲ ਹੁੰਦੀ ਸੀ, ਪਰ ਕਿਤੇ ਨਾ ਕਿਤੇ ਜਾ ਕੇ ਅੱਜ ਇਹ ਜਿਹੜਾ ਬਾਜ਼ਾਰ ਹੈ ਪੂਰਾ ਅੱਜ ਸ਼ੋਕ ਮਨਾ ਰਿਹਾ। ਵਿਧਾਇਕ ਜਿਹੜੇ ਗੁਰਪ੍ਰੀਤ ਜਿਹੜੇ ਗੋਗੀ ਜੀ ਹੈਗੇ ਸੀ, ਉਹਨਾਂ ਦਾ ਦੇਹਾਂਤ ਹੋ ਚੁੱਕਾ ਹੋਇਆ। ਔਰ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ amazingtv। ਸੋ ਜਿਹੜੇ ਆਪਣੇ ਵਿਧਾਇਕ ਗੁਰਪ੍ਰੀਤ ਗੋਗੀ ਜੀ ਹੈਗੇ ਸੀ, ਉਹਨਾਂ ਦਾ ਦੇਹਾਂਤ ਹੋ ਚੁੱਕਾ ਹੋਇਆ। ਸੋ ਇਸ ਟਾਈਮ ਅਸੀਂ ਖੜੇ ਹਾਂ ਘੁਮਾਰ ਮੰਡੀ ਦੇ ਵਿੱਚ, ਕਿ ਦੇਖ ਸਕਦੇ ਹੋ ਕਿ ਘੁਮਾਰ ਮੰਡੀ ਜਿਹੜਾ ਬਾਜ਼ਾਰ ਹੈਗਾ ਵਾ, ਉਹ ਵੀ ਬਿਲਕੁਲ ਬੰਦ ਪਈਆਂ, ਬਿਲਕੁਲ ਮਾਰਕੀਟ ਪੂਰੀ ਬੰਦ ਪਈ ਹੋਈ ਹੈ। ਔਰ ਅਸੀਂ ਮਾਰਕੀਟ ਵਾਲਿਆਂ ਨਾਲ ਵੀ ਆਪਾਂ ਗੱਲਬਾਤ ਵੀ ਆਪਾਂ ਕਰਾਵਾਂਗੇ ਮੌਕੇ ਦੇ ਉੱਤੇ ਕਿ ਕਿਵੇਂ ਕਿਵੇਂ ਲੱਗਦਾ ਹੈਗਾ ਵਾ ਕਿ ਅੱਜ ਪੂਰਾ ਬਾਜ਼ਾਰ ਪੂਰਾ ਬੰਦ ਪਿਆ ਹੋਇਆ ਵਾ, ਕਿ ਜਿਹੜੇ ਆਪਣੇ ਵਿਧਾਇਕ ਗੁਰਪ੍ਰੀਤ ਸਿੰਘ ਜਿਹੜੇ ਗੋਗੀ ਜੀ ਹੈਗੇ ਸੀ, ਉਹਨਾਂ ਦਾ ਗੋਲੀ ਲੱਗਣ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ ਰਾਤ ਤੇ ਮੌਕੇ ਤੇ। ਸੋ ਅਸੀਂ ਪਹੁੰਚੇ ਹੈਗੇ ਹਾਂ ਇਸ ਟਾਈਮ ਅਸੀਂ ਘੁਮਾਰ ਮੰਡੀ ਦੇ ਵਿੱਚ। ਅਸੀਂ ਹੋਰ ਜਿਹੜੇ ਬਾਜ਼ਾਰ ਦੇ ਜਿਹੜੇ ਮਾਰਕੀਟ ਦੇ ਜਿਹੜੇ ਬੰਦੇ ਹੈਗੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ ਮੌਕੇ ਦੇ ਉੱਤੇ। ਔਰ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਾਜ਼ਾਰ ਪੂਰਾ ਬੰਦ ਹੋਇਆ ਪਿਆ, ਸਾਰੀਆਂ ਦੁਕਾਨਾਂ ਬੰਦ ਹੋਈਆਂ ਪਈਆਂ ਹੈਗੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਘੁਮਾਰ ਮੰਡੀ ਦੇ ਵਿੱਚ ਪੂਰੀ ਚਹਿਲ ਪਹਿਲ ਹੁੰਦੀ ਸੀ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਆਪਣੇ ਵਿਧਾਇਕ ਗੁਰਪ੍ਰੀਤ ਸਿੰਘ ਜਿਹੜੇ ਗੋਗੀ ਜੀ ਹੈਗੇ ਸੀ, ਉਹਨਾਂ ਦਾ ਦੇਹਾਂਤ ਹੋ ਚੁੱਕਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਦੁਕਾਨਦਾਰ ਹੈਗੇ ਆ, ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਇਹਨਾਂ ਕੀ ਕਹਿੰਦੇ ਹੈਗੇ ਨੇ। ਬਿਲਕੁਲ ਤੁਸੀਂ ਦੇਖਦੇ ਕਰਾਨੇ ਆ, ਦੁਕਾਨਦਾਰ ਜਿਹੜੇ ਇੱਥੇ ਹੈਗੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਨੇ ਹੈਗੇ ਆ, ਉਹ ਕੀ ਕਹਿੰਦੇ ਹੈਗੇ ਨੇ ਕਿ ਜਿਵੇਂ ਕਿ ਅੱਜ ਪੂਰਾ ਬਾਜ਼ਾਰ ਬੰਦ ਪਿਆ ਹੋਇਆ। ਤੁਸੀਂ ਦੇਖ ਸਕਦੇ ਹੋ, ਇਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ। ਆਪਣਾ ਭਾਜੀ, ਕਿਵੇਂ ਲੱਗਦਾ ਅੱਜ ਗੁਰਪ੍ਰੀਤ ਸਿੰਘ ਜਿਹੜੇ ਗੋਗੀ ਜੀ ਹੈਗੇ ਸੀ, ਉਹਨਾਂ ਦੀ ਦੇਹਾਂਤ ਹੋ ਗਿਆ ਹੋਇਆ, ਤੁਸੀਂ ਬਾਜ਼ਾਰ ਵਾਲੇ ਹੋ, ਕਿਵੇਂ ਲੱਗਦਾ ਹੈਗਾ ਉਹ ਕੀ?
ਬੜੇ ਅਫਸੋਸ ਵਾਲੀ ਗੱਲ ਹੈ, ਇੱਕ ਤਾਂ ਯਕੀਨ ਨਹੀਂ ਆ ਰਿਹਾ, ਸੱਚੀ ਗੱਲ ਤਾਂ ਹੈ, ਇਸ ਗੱਲ ਦਾ ਯਕੀਨ ਨਹੀਂ ਆ ਰਿਹਾ, ਪਰ ਬੜੇ ਅਫਸੋਸ ਦੀ ਗੱਲ ਹੈਗੀ ਆ ਜਿਹੜੇ ਸਾਡੇ ਇੰਨੇ ਵਧੀਆ ਨੇਤਾ ਜਿਹੜੇ ਸਾਡੇ ਪੂਰੇ ਘੁਮਾਰ ਮੰਡੀ, ਦਿਆਲ ਨਗਰ, ਕ੍ਰਿਸ਼ਨਾ ਨਗਰ, ਗੋਬਿੰਦ ਨਗਰ ਸਾਰਿਆਂ ਨੂੰ ਕਵਰ ਕਰਦੇ ਸੀਗੇ ਅਤੇ ਇਹ ਤਾਂ
ਉਹਨਾਂ ਪਤਾ ਲੱਗਿਆ ਕਿ ਕਿਵੇਂ ਡੈਥ ਹੋਈ ਉਹਨਾਂ ਦੀ?
ਇਹਦੇ ਬਾਰੇ ਕੋਈ ਨੌਲੇਜ ਨਹੀਂ। ਇਹ ਤਾਂ ਰਾਤੀ ਹੁਣ ਰਾਤੀ ਸੰਤ ਸਵੇਰੇ ਸੰਤ ਸਵੇਰੇ ਹੀ ਖਬਰ ਪਤਾ ਲੱਗੀ ਹੈ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਤੁਹਾਨੂੰ? ਜੀ। ਤੇ ਤੁਹਾਡੇ ਇਲਾਕੇ ਦੇ ਹੈਗੇ ਬੜੇ ਅੱਛੇ ਹੈਗੇ ਨੇ ਉਹ, ਤੇ ਉਹਨਾਂ ਵਾਸਤੇ ਕੋਈ ਉਹਨਾਂ ਦੇ ਕੋਈ ਯਾਦ ਤਾਜੀ ਕੋਈ ਯਾਦ ਕੋਈ ਉਹਨਾਂ ਦੀ ਕੋਈ?
ਹੁਣ ਉਹਦੇ ਵਿਚਾਰੇ ਉਹਦੇ ਨਿਕਲੇ ਸੀ ਜਿਹੜੇ ਆਪਾਂ ਵੋਟਾਂ ਦੇ ਨਾ, ਜਦੋਂ ਭਗਵੰਤ ਮਾਨ ਜੀ ਆਏ ਸੀ, ਉਹਨਾਂ ਦੇ ਨਾਲ ਬੜੇ ਅੱਛੇ ਤਰੀਕੇ ਨਾਲ ਸਾਰਿਆਂ ਨੇ ਸਵਾਗਤ ਕੀਤਾ ਸੀਗਾ। ਉਸ ਤੋਂ ਬਾਅਦ ਹੁਣ ਅੱਜ ਖਬਰ ਪਤਾ ਲੱਗੀ 15 ਦਿਨ ਬਾਅਦ ਨਾ, ਦੇਖ ਲਓ ਕੀ ਹਾਲ ਹੋ ਗਿਆ।
ਜੀ, ਤੇ ਅੱਜ ਤੁਸੀਂ ਪੂਰਾ ਬਾਜ਼ਾਰ ਬੰਦ ਕੀਤਾ ਹੈਗਾ ਵਾ, ਕੀ ਕਹਿਣਾ ਚਾਹੁੰਦੇ?
ਇਹ ਉਹਨਾਂ ਦੇ ਦੇਖੋ ਬਾਜ਼ਾਰ ਵਾਲੇ ਉਹਨਾਂ ਦੇ ਨਾਲ ਸੀਗੇ ਸਾਰੇ, ਤੇ ਇਸ ਕਰਕੇ ਉਹਨਾਂ ਦਾ ਸ਼ੋਕ ਦੇ ਵਾਸਤੇ ਅਸੀਂ ਸਾਰਿਆਂ ਨੇ ਮਾਰਕੀਟ ਬੰਦ ਕੀਤੀ।
ਯਾਨੀ ਕਿ ਸ਼ੋਕ ਕਰ ਰਹੇ ਹੋ?
ਹਾਂਜੀ, ਉਹਨਾਂ ਦਾ ਅਫਸੋਸ ਕਰ ਰਹੇ ਹਾਂ ਉਹਨਾਂ ਦਾ।
ਜੀ ਬਿਲਕੁਲ, ਤੇ ਆਪਾਂ ਬਾਜ਼ਾਰ ਵਾਲਿਆਂ ਨਾਲ ਇੰਨਾ ਕਹਿਣਾ ਹੈਗਾ ਕਿ ਅਸੀਂ ਗੁਰਪ੍ਰੀਤ ਜਿਹੜੇ ਗੋਗੀ ਜੀ ਹੈਗੇ, ਅਸੀਂ ਉਹਨਾਂ ਦਾ ਅਫਸੋਸ ਕਰ ਰਹੇ ਹੈਗੇ। ਅਸੀਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਾਵਾਂਗੇ। ਤੇ ਦੇਖ ਸਕਦੇ ਹੋ ਕਿ ਪੂਰਾ ਬਾਜ਼ਾਰ ਕਿਵੇਂ ਬੰਦ ਹੋਇਆ ਪਿਆ ਹੈਗਾ ਵਾ, ਔਰ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਾਉਂਦੇ ਹੈਗੇ ਆ। ਦੇਖ ਸਕਦੇ ਹੋ ਕਿ ਜਿਹੜੇ ਸਿਕਿਉਰਿਟੀ ਗਾਰਡ ਵੀ ਜਿਹੜੇ ਹੈਗੇ ਨੇ, ਉਹ ਦੁਕਾਨਾਂ ਦੇ ਮੂਹਰੇ ਬਿਲਕੁਲ ਬਾਹਰ ਖੜੇ ਹੋਏ ਨੇ ਕਿ ਅੱਜ ਜਿਹੜੇ ਗੁਰਪ੍ਰੀਤ ਵਿਧਾਇਕ ਜਿਹੜੇ ਗੁਰਪ੍ਰੀਤ ਗੋਗੀ ਜੀ ਹੈਗੇ ਸੀ, ਉਹਨਾਂ ਦਾ ਇਹ ਸ਼ੋਕ ਮਨਾ ਰਹੇ ਹੈਗੇ ਨੇ। ਔਰ ਦੇਖ ਸਕਦੇ ਹੋ ਕਿ ਪੂਰਾ ਕਿੱਦਾਂ ਬਾਜ਼ਾਰ ਬੰਦ ਪਿਆ ਹੋਇਆ ਔਰ ਪੁਲਿਸ।